ਗੁਰ ਸੇਵੀਐ ਅਹ ਨਿਸ ਸਹਜ ਸੋਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਪ ਤਖਸਮਰੀ ਨੂਰ ਅਰ ਸੋ ਕੁਰ ਸੋ ਛੱਟੀਐ ਤੋ ਦੱਟੇ ਸੱਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚ ਪਾਤਸ਼ਾਹ ਸਿਰ ਸ਼ਾਨ ਦੇ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾ ਵੇਸ ਹੋ ਸੱਜਣ ਸਚਾ ਪਾਤਸ਼ਾਹ ਸਿਰਸ਼ਾ ਦਾਸ਼ਾਹੋ ਜਿਸ ਪਾਸ ਬਹਿਠਿਆ ਸੋਹੀਏ ਸਭਨਾਂ ਦਾ ਵੀ ਸਤਨਾਮ ਸ਼੍ਰੀ ਸਾਹਿਬ ਜੀ ਸੋਹੇ ਮਹੱਲਾ ਤੀਜਾ ਜੋਗ ਚਾਰੇ ਤਨ ਜੇ ਭਵਨ ਬਿਨ ਸਤ ਗੁਰ ਰਾਜ ਸਦਾ ਹਰਿ ਕੇਰਾ ਤਿਸ ਬਿਨ ਅਵਰਨਾ ਕੋਈ ਰਾਮ ਜੋਗ ਚਾਰੇ ਧਨ ਜੇ ਭਾਵੈ ਬਿਨ ਸਤ ਗੁਰ ਸੋਹਾਗ ਨਾ ਹੋਈ ਰਾਮ ਨਹਿ ਚਲ ਰਾਜ ਸਦਾ ਹਰਿ ਕੇਰਾ ਤੇਸ ਬਿਨਿ ਆਵਰਨ ਕੋਈ ਰਾਮ ਤੇਸ ਬਿਨਿ ਆਵ ਨਾ ਕੋਈ ਸਦਾ ਸੱਚ ਸੋਈ ਗੁਰਮੁਖ ਏਕੋ ਜਾਣਿਆ ਤਨ ਪਰ ਮਿਲਾਵਾ ਹੋਆ ਗੁਰਮਤੇ ਮਨ ਮਾਨਿਆ ਸਤ ਗੁਰ ਮਿਲਿਆ ਤਾਂ ਹਰ ਪਾਇਆ ਬਿਨ ਹਰ ਨਾਵੈ ਮੁਕਤ ਨਾ ਹੋਇ ਨਾਨਕ ਕਾਮਣ ਕੰਤ ਰਾਵੇ ਮਨ ਮੰਨੇ ਹੈ ਸੁਖ ਹੋਏ ਸਤ ਗੁਰ ਸੇਵ ਤਨ ਬਲੜੀਏ ਮਲਾਵੇ ਸੁਨਾ ਹੋਈ ਰਾਮ ਫਿਰ ਮਲਾਵੇ ਸੁਨਾ ਹੋਈ ਗੁਰਮੁਖ 부ਜ ਕੋਈ ਪਛਾਨਿਆ ਕਰਨੀ ਕਾਰ ਕਮਾਵੇ ਸਬਦ ਸਮਾਵੇ ਅੰਤਰ ਕੋ ਜਾਣਿਆ ਗੋਰ ਮੁਖ ਪ੍ਰਭ ਰਾਵੈ ਤੇ ਆਪਣਾ ਸੱਚੀ ਸੋਭਾ ਹੋਈ ਨਾਨਕ ਕਾਮਣ ਪਿਰਰਾਵੇ go ਕਿਰੰਗ ਰੰਗ ਰਤਿ ਹਾਮਣ ਮੇਲੇ ਪ੍ਰੀਤਮ ਸੁਖ ਪਾਏ ਰਾਮ ਮੇਲੇ ਪ੍ਰੀਤਮ ਸੁਖ ਪਾਏ ਸੱਚ ਸਮਾਏ ਸਚ ਵਰਤ ਸਭ ਥਾਈ ਸਤਿਆਸੀ ਗੁਰ ਕਰੇ ਦਿਨ ਰਾਤੇ ਕੰਮਣ ਸੱਚ ਸਮਾਈ ਸੁਖ ਦਤ ਸਬਦ ਪਛਾਤਾ ਕਮਣ ਲਾਇ ਕੰਠ ਲਾਇ ਨਾਨਕ ਮਹਿਲ ਮਹਿਲ ਪਛਾਣ ਗੁਰ ਮੱਤੇ ਹਰ ਪੈ ਸਤਨ ਵਾਲੀ ਗੁਰ ਮਤੇ ਘਟ ਚਾਨਣ ਹੋਆ ਪ੍ਰავਰავ ਰਾਹਿਆ ਸਭ ਥਾਈ ਰਾਮ ਪ੍ਰავਰავ ਰਾਹਿਆ ਸਭ ਥਾਈ ਮਨ ਨੇ ਵਸਾਈ ਸੇਜ ਸੁਖਾਲੇ ਮੇਰੇ ਪ੍ਰਭ ਬਾਣੀ ਸੱਚ ਸੀਗਾ नाम नव न द पाम निर्मल हल खमत ਸੱਚ ਸਮਾਈ ਨਾਨਕ ਆਪ ਮਿਲਾਇ ਕਰਤ ਨਾਮ ਨਵਨ ਦਾਪ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਹੀ ਮਹਲਾ ਤੀਜਾ ਜੁਗ ਚਾਰੇ ਤਨ ਜੇ ਭਵੈ ਬਿਨ ਸਤ ਗੁਰ ਸਹੈਗ ਨ ਹੋਈ ਰਾਮ ਨਿਹਚਲ ਰਾਜ ਸਦਾ ਹਰ ਕੇਰਾ ਤਿਸ ਬਿਨ ਅਗਰ ਨ ਕੋਈ ਰਾਮ